ਲੋਕਾਂ ਨੂੰ ਹਸਾਉਣ ਵਾਲੀ ਫੈਮਿਲੀ ਦੇ ਘਰ ਇੱਕ ਵਾਰੀ ਫਿਰ ਮੁੜ ਤੋਂ ਲੱਗੀਆਂ ਰੌਣਕਾਂ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ Lovepreet ਸਿੰਘ ਜੀ ਜਲਦੀ ਵਿਆਹ ਦੇ ਬੰਧਨ ਵਿੱਚ ਬੱਝਣ ਜਾ ਰਹੇ ਨੇ। Daaku ਫੈਮਿਲੀ ਲਗਾਤਾਰ ਜੋ ਵੀ ਕਾਰ ਵਿਹਾਰ ਕੀਤੇ ਨੇ, ਸਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ। ਉਹਨਾਂ ਨੇ ਆਪਣੀ ਵਾਈਫ ਦਾ ਫੇਸ ਰਿਵੀਲ ਨਹੀਂ ਕੀਤਾ, ਅੰਗੇਜਮੈਂਟ ਦੀਆਂ ਤਸਵੀਰਾਂ ਜ਼ਰੂਰ ਸਾਂਝੀਆਂ ਕੀਤੀਆਂ ਨੇ। ਸੋ ਹੁਣ ਕੁਝ ਕੁ ਦਿਨ ਬਾਕੀ ਰਹਿ ਗਏ ਨੇ ਵਿਆਹ ਦੇ ਵਿੱਚ। ਸ਼੍ਰੀ ਅਖੰਡ ਪਾਠ ਸਾਹਿਬ ਵੀ ਆਰੰਭ ਹੋ ਗਿਆ ਹੈ ਤੇ ਉੱਥੇ ਹੀ ਹੁਣ Lovepreet ਸਿੰਘ ਜੀ ਦੇ ਸਹੁਰਾ ਪਰਿਵਾਰ ਵੱਲੋਂ ਸਾਹਿ ਚਿੱਠੀ ਭੇਜ ਦਿੱਤੀ ਗਈ ਹੈ, ਇਸ ਦੀ ਖੂਬਸੂਰਤ ਵੀਡੀਓ ਸਾਡੇ ਨਾਲ Lovepreet ਜੀ ਨੇ ਸਾਂਝੀ ਕੀਤੀ। ਉਹ ਵੀਡੀਓ ਵਿੱਚ ਸਾਰਾ ਪਰਿਵਾਰ ਬੈਠਿਆ ਹੋਇਆ ਨਜ਼ਰ ਆ ਰਿਹਾ ਹੈ। ਉਹਨਾਂ ਦੇ ਰਿਸ਼ਤੇਦਾਰ ਮਹਿਮਾਨ ਘਰ ਵਿੱਚ ਆਏ ਹੋਏ ਨੇ। ਕੜਾਹੀ ਉਹਨਾਂ ਦੇ ਘਰ ਚੜ੍ਹ ਚੁੱਕੀ ਹੈ। ਤੋ ਦੋਸਤੋ, ਤੁਸੀਂ ਸਾਡੇ ਚੈਨਲ ਦੇ ਨਾਲ ਬਣੇ ਰਹੋ ਜੇ, ਆਪਾਂ daaku ਫੈਮਿਲੀ ਜੀ ਦੇ ਵਿਆਹ ਦੀਆਂ ਤਸਵੀਰਾਂ ਸਾਰੀਆਂ ਸਾਂਝੀਆਂ ਕਰਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਸਾਹਿ ਚਿੱਠੀ ਵੀ ਸਾਡਾ ਇੱਕ ਪੁਰਾਣਾ ਖਿਤਾਬ ਹੈ ਤੇ ਅਕਸਰ ਹੀ ਇੱਕ ਦੂਜੇ ਨੂੰ ਵਿਆਹ ਦੇ ਵਿੱਚ ਸਾਹਿ ਚਿੱਠੀਆਂ ਭੇਜੀਆਂ ਜਾਂਦੀਆਂ ਨੇ। ਸੋ ਸਾਹਿ ਚਿੱਠੀ ਜੀ ਉਹਨਾਂ ਦੇ ਮਹਿਮਾਨ ਪੜ੍ਹ ਰਹੇ ਨੇ, ਨਾਲ ਹੀ ਉਹਨਾਂ ਦੀ ਮਾਤਾ ਜੀ ਬੈਠੀ ਹੈ। ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ ਬਾਈ ਨੂੰ।